ਸਾਦੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਫਾਰਾ ਹੈ ਅਜਨਾਲਾ ਹਲਕਾ ਜਿਹੜਾ ਸਾਡਾ ਇਹਦਾ ਬਹੁਤ ਨੁਕਸਾਨ ਹੋ ਗਿਆ ਸਾਡਾ ਕਰੀਬ 100 ਪਿੰਡ ਜਿਹੜਾ ਉਹ ਡੁੱਬ ਗਿਆ ਪਾਣੀ ਦੇ ਵਿੱਚ ਜਿਸ ਦਿਨ ਪਾਣੀ ਆਇਆ ਪਹਿਲੇ ਦਿਨ ਇਹਨੇ ਜ਼ੋਰ ਦੀ ਪਾਣੀ ਆਇਆ ਕਿ ਸਾਡਾ ਇਹ ਹਰਜੋਤ ਸਿੰਘ ਨੌਜਵਾਨ 18 ਸਾਲ ਦੀ ਉਮਰ ਦਾ ਸੀਗਾ ਇਹ ਥੜ ਗਿਆ ਸੀਗਾ ਇਹਦੀ ਤੀਜੇ ਦਿਨ লাশ ਮਿਲੀ ਮਾਨ ਸਾਹਿਬ ਨੇ ਅੱਜ 4 ਲੱਖ ਦਾ ਚੈੱਕ ਜਿਹੜਾ ਪਰਿਵਾਰ ਦੀ ਮਦਦ ਵਾਸਤੇ ਜਿਹੜਾ ਭੇਜਿਆ ਪਰਮਾਤਮਾ ਦੇ ਅੱਗੇ ਰਾਸ ਹੈ ਕਿ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ ਪੈੜੇਵਾਲ ਪਿੰਡ ਆ ਵਿਧਾਨ ਸਭਾ ਹਲਕਾ ਇਹ ਨਾਲੇ ਦਾ ਸਾਰੀ ਦੁਨੀਆ ਨੂੰ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਫਾੜਾ ਹੈ ਔਰ ਅਜਨਾਲਾ ਹਲਕਾ ਜਿਹੜਾ ਸਾਡਾ ਇਹਦਾ ਬਹੁਤ ਨੁਕਸਾਨ ਹੋ ਗਿਆ ਸਾਡਾ ਕਰੀਬ 100 ਪਿੰਡ ਜਿਹੜਾ ਉਹ ਡੁੱਬ ਗਿਆ ਪਾਣੀ ਦੇ ਵਿੱਚ ਜਿਸ ਦਿਨ ਪਾਣੀ ਆਇਆ ਪਹਿਲੇ ਦਿਨ ਇਹਨੇ ਜ਼ੋਰ ਦੀ ਪਾਣੀ ਆਇਆ ਕਿ ਸਾਡਾ ਇਹ ਹਰਜੋਤ ਸਿੰਘ ਨੌਜਵਾਨ 12 ਸਾਲ ਦੀ ਉਮਰ ਦਾ ਸੀਗਾ ਇਹ ਥੜ ਗਿਆ ਸੀਗਾ ਇਹਦੀ ਤੀਜੇ ਦਿਨ ਲਾਸ਼ ਮਿਲੀ ਮਾਨ ਸਾਹਿਬ ਨੇ ਅੱਜ 4 ਲੱਖ ਦਾ ਚੈੱਕ ਜਿਹੜਾ ਪਰਵਾਸ ਦੀ ਮਦਦ ਵਾਸਤੇ ਜਿਹੜਾ ਭੇਜਿਆ ਪਰਮਾਤਮਾ ਦੇ ਅੱਗੇ ਰਾਸ ਆ ਕੇ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਰੱਖੇ ਬੱਕੀ ਪੰਜਾਬ ਦੀ ਚੜ੍ਹਦੀ ਕਲਾ ਰੱਖੇ ਸਰਕਾਰ ਹਰ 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 ਪੀੜਤੇ ਦੇ ਨਾਲ ਖੜੀ ਹੈ ਹਰ ਤਰ੍ਹਾਂ ਦੀ ਮਦਦ ਕਿਸਾਨਾਂ ਦੀ ਮਜ਼ਦੂਰਾਂ ਦੀ ਕਰੇ ਇਹ ਸਾਡਾ ਪੰਜਾਬ ਦੇ ਦਾ ਮਜਬੂਤ ਸਿੱਖਾਂ ਦਾ ਪੰਜਾਬ ਹੈ ਅਦਰ ਮੇਰੇ ਨਾਲ ਟੌਂਗ ਸਾਹਿਬ ਮੇਰੇ ਨਾਲ ਸਾਡੇ ਐਮਐਲਏ ਸਾਹਿਬ ਆਬਾ ਵਕਾਲਤ ਸਦਾ ਅਦਲਬੀ ਸਿੰਘ ਟੌਂਗ ਸਾਡੇ ਅਜਨਾਲੇ ਤੋਂ ਨਗਰ ਪੰਚਾਇਤ ਦੇ ਪ੍ਰਧਾਨ ਸਾਡੇ ਪਛੀਏ ਤੋਂ ਸੁਪਾਸ ਕਾਬਲ ਸਿੰਘ ਜੜੀ ਗਿਲਸਾ ਬੋਣੀ ਸਾਰੇ ਅਸੀਂ ਅਜਨਾਲੇ ਦੇ ਵਿੱਚ ਦੇਲੀ ਛੱਡਣਾ ਇਹ ਪਰਮਾਤਮਾ ਦੀ ਕੁਰਪਤ ਦੀ ਇੱਕ ਕਿਰੂਪੀ ਹੋਈ ਹੈ ਇਸ ਕਿਰੂਪੀ ਚੋਂ ਆਪਾਂ ਜਲਦੀ ਨਿਕਲ ਜਾਵਾਂਗੇ ਆਪਾਂ ਸਿੱਖ ਆ ਪੰਜਾਬੀ ਆ ਪੰਜਾਬ ਕਈ ਵਾਰਾ ਡਿੱਗਿਆ ਕਈ ਵਾਰਾ ਜਿਹੜਾ ਖੜਾ ਹੋਇਆ ਈ ਵਾਰਾ ਪੰਜਾਬ ਜਿਹੜਾ ਉਡਟ ਕੇ ਫਿਰ ਬਲ ਜਿਹੜਾ ਉੱਠ ਪਿੰਦਾ ਸੋ ਮੈਂ ਇਸ ਪਵਾਦ ਨੂੰ ਵਿਸ਼ਵਾਸ ਹੋਇਆ ਕਿ ਤੁਸੀਂ ਤਖੜਿਓ ਅਸੀਂ ਤੁਹਾਡੀ ਜਿਹੜੀ ਆ ਹਰ ਪੱਖੋਂ ਮਦਦ ਕਰਾਂਗੇ ਇਹ ਮੈਂ ਕਹਿਣਾ ਸੀ